ਬਹੁਤ ਬਹੁਤ ਸਵਾਗਤ ਹੈ ਤੁਹਾਡਾ ਸਾਡੇ ਚੈਨਲ Jawandha stenoghraphey ਤੇ। Punjab g.k daily series ਦੀ ਅੱਜ ਆਪਾਂ ਕਲਾਸ ਨੰਬਰ 9 ਲਗਾਉਣ ਜਾ ਰਹੇ ਹਾਂ, ਜਿਹੜੀ ਕਿ ਪੰਜਾਬ ਦੀ ਖੇਤੀਬਾੜੀ ਨਾਲ ਸੰਬੰਧਿਤ MCQ ਹੋਣਗੇ। ਹਾਂਜੀ, ਕਰਦੇ ਹਾਂ ਸਟਾਰਟ। ਪਹਿਲਾ ਜਿਹੜਾ MCQ ਹੈ ਆਪਣੀ ਸਕਰੀਨ ਤੇ ਹੈ, ਜਿਹੜਾ ਕਿ ਸਾਉਣੀ ਦੀ ਫਸਲ ਨਾਲ ਸੰਬੰਧਿਤ ਹੈ। ਸਾਉਣੀ ਦੀ ਫਸਲ ਕਦੋਂ ਬੀਜੀ ਜਾਂਦੀ ਹੈ? ਮਹੀਨਾ ਆਪਾਂ ਨੇ ਦੱਸਣਾ ਹੈ। ਚਾਰ ਆਪਸ਼ਨ ਨੇ ਆਪਣੇ ਕੋਲੇ: ਜਨਵਰੀ ਤੋਂ ਮਾਰਚ, ਅਕਤੂਬਰ ਤੋਂ ਨਵੰਬਰ, ਮਈ ਤੋਂ ਜੂਨ, ਅਪ੍ਰੈਲ ਤੋਂ ਜੁਲਾਈ। ਰਾਈਟ ਜਿਹੜਾ ਇਹਦਾ ਆਨਸਰ ਹੈ ਜੀ ਉਹ ਅਪ੍ਰੈਲ ਤੋਂ ਜੁਲਾਈ ਹੈ। ਡੀ ਜਿਹੜਾ ਰਾਈਟ ਆਨਸਰ ਹੈ 1 ਨੰਬਰ MCQ ਦਾ। 2 ਨੰਬਰ MCQ ਆਪਣੀ ਸਕਰੀਨ ਤੇ ਹੈ। ਪੰਜਾਬ ਵਿੱਚ ਦੁੱਧ ਉਤਪਾਦਨ ਦਾ ਮੁੱਖ ਸਾਧਨ ਕਿਹੜਾ ਪਸ਼ੂ ਹੈ? ਗਾਵਾਂ, ਮੱਝਾਂ, ਬੱਕਰੀਆਂ ਜਾਂ ਬਨਾਵਟੀ ਦੁੱਧ। ਚਾਰ ਆਪਣੇ ਕੋਲੇ ਆਪਸ਼ਨਾਂ ਨੇ। ਰਾਈਟ ਜਿਹੜਾ ਇਹਦਾ ਆਨਸਰ ਹੈ ਜੀ ਮੱਝਾਂ, ਜਿਹੜਾ ਕਿ ਆੜਾ ਆਪਸ਼ਨ ਦੇ ਵਿੱਚ ਹੈ। 2 ਨੰਬਰ ਦਾ ਰਾਈਟ ਆਨਸਰ ਹੈ ਜੀ ਆੜਾ। 3 ਨੰਬਰ MCQ ਆਪਣੀ ਸਕਰੀਨ ਤੇ ਹੈ, ਜਿਹੜਾ ਕਿ ਦੁੱਧ ਦੀ ਖਪਤ ਨਾਲ ਸੰਬੰਧਿਤ ਹੈ। ਦੁੱਧ ਦੀ ਖਪਤ ਵਿੱਚ ਪੰਜਾਬ ਦਾ ਭਾਰਤ ਵਿੱਚ ਕਿੰਨਵਾਂ ਸਥਾਨ ਹੈ? ਚਾਰ ਆਪਸ਼ਨਾਂ ਨੇ: ਪਹਿਲਾ, ਦੂਜਾ, ਤੀਜਾ, ਚੌਥਾ। ਰਾਈਟ ਜਿਹੜਾ ਇਹਦਾ ਆਨਸਰ ਹੈ ਜੀ ਪਹਿਲਾ। ਦੁੱਧ ਦੀ ਖਪਤ ਵਿੱਚ ਪੰਜਾਬ ਦਾ ਪਹਿਲਾ ਸਥਾਨ ਹੈ। ਊੜਾ ਜਿਹੜਾ ਰਾਈਟ ਆਨਸਰ ਹੈ ਜੀ 3 ਨੰਬਰ MCQ ਦਾ। 4 ਨੰਬਰ MCQ ਤੇ ਚੱਲਦੇ ਹਾਂ ਆਪਾਂ। ਪੰਜਾਬ ਦੀ ਧਰਤੀ ਤੇ ਕਿੰਨੇ ਪ੍ਰਤੀਸ਼ਤ ਜੰਗਲ ਹੈ? 5.7%, 5%, 7% ਜਾਂ 2%? ਚਾਰ ਜਿਹੜੀਆਂ ਆਪਣੇ ਕੋਲੇ ਆਪਸ਼ਨਾਂ ਨੇ। ਰਾਈਟ ਜਿਹੜਾ ਇਹਦਾ ਆਨਸਰ ਹੈ ਜੀ ਉਹ 5.7% ਹੈ, ਜਿਹੜਾ ਕਿ ਊੜਾ ਆਪਸ਼ਨ ਦੇ ਵਿੱਚ ਹੈ। 5 ਨੰਬਰ MCQ ਆਪਣੀ ਸਕਰੀਨ ਤੇ ਹੈ। ਪੰਜਾਬ ਦੇ ਲੋਕਾਂ ਦਾ ਮੁੱਖ ਕਿੱਤਾ ਕਿਹੜਾ ਹੈ? ਵਪਾਰ, ਮੱਛੀ ਪਾਲਣ, ਪਸ਼ੂ ਪਾਲਣ ਜਾਂ ਖੇਤੀਬਾੜੀ। ਰਾਈਟ ਜਿਹੜਾ ਇਹਦਾ ਆਨਸਰ ਹੈ ਜੀ ਉਹ ਖੇਤੀਬਾੜੀ ਹੈ। ਪੰਜਾਬ ਦੇ ਲੋਕਾਂ ਦਾ ਮੁੱਖ ਕਿੱਤਾ, ਸੱਸਾ ਜਿਹੜਾ ਰਾਈਟ ਆਪਸ਼ਨ ਹੈ ਜੀ।
ਅਗਲਾ ਜਿਹੜਾ ਸਵਾਲ ਹੈ, ਪ੍ਰਤੀ ਹੈਕਟੇਅਰ ਸਭ ਤੋਂ ਵੱਧ ਰਸਾਇਣਿਕ ਖਾਦ ਦਾ ਪ੍ਰਯੋਗ ਕਰਨ ਵਾਲਾ ਰਾਜ ਕਿਹੜਾ ਹੈ? ਭਾਰਤ ਦੇ ਵਿੱਚੋਂ ਪ੍ਰਤੀ ਹੈਕਟੇਅਰ ਸਭ ਤੋਂ ਵੱਧ ਰਸਾਇਣਿਕ ਖਾਦ ਦਾ ਪ੍ਰਯੋਗ ਕਰਨ ਵਾਲਾ ਰਾਜ ਕਿਹੜਾ ਹੈ? ਉੱਤਰ ਪ੍ਰਦੇਸ਼, ਹਰਿਆਣਾ, ਪੰਜਾਬ ਜਾਂ ਮਹਾਰਾਸ਼ਟਰ? ਰਾਈਟ ਜਿਹੜਾ ਇਹਦਾ ਆਨਸਰ ਹੈ ਜੀ, ਉਹ ਈਡੀ ਹੈ। ਪੰਜਾਬ ਜਿਹੜਾ ਭਾਰਤ ਦੇ ਵਿੱਚੋਂ ਪ੍ਰਤੀ ਹੈਕਟੇਅਰ ਸਭ ਤੋਂ ਵੱਧ ਰਸਾਇਣਿਕ ਖਾਦਾਂ ਦਾ ਪ੍ਰਯੋਗ ਕਰਨ ਵਾਲਾ ਰਾਜ ਹੈ। ਅਗਲਾ ਸਵਾਲ ਹੈ, ਪੰਜਾਬ ਵਿੱਚ ਕਿਸ ਕਿਸਮ ਦੀ ਵਧੇਰੇ ਖੇਤੀ ਕੀਤੀ ਜਾਂਦੀ ਹੈ? ਪੰਜਾਬ ਵਿੱਚ ਕਿਸ ਕਿਸਮ ਦੀ ਖੇਤੀ ਵਧੇਰੇ ਕੀਤੀ ਜਾਂਦੀ ਹੈ? ਲਾਭਵੰਦ ਖੇਤੀ, ਗੁਜ਼ਰਾਬੰਦ ਖੇਤੀ ਜਾਂ ਗੁਜ਼ਾਰਾਬੰਦ ਖੇਤੀ ਜਾਂ ਸੰਘਣੀ ਖੇਤੀ ਜਾਂ ਖੁਸ਼ਕ ਖੇਤੀ? ਪੰਜਾਬ ਦੇ ਵਿੱਚ ਜਿਹੜੀ ਖੇਤੀ ਕੀਤੀ ਜਾਂਦੀ ਹੈ, ਉਹ ਸੰਘਣੀ ਖੇਤੀ ਕੀਤੀ ਜਾਂਦੀ ਹੈ। ਈੜੀ ਜਿਹੜਾ ਰਾਈਟ ਆਨਸਰ ਹੈ ਜੀ ਇੱਥੇ। ਅਗਲਾ ਸਵਾਲ ਪੰਜਾਬ ਦੀ ਖੇਤੀਬਾੜੀ ਯੂਨੀਵਰਸਿਟੀ ਨਾਲ ਸੰਬੰਧਿਤ ਹੈ, ਜਿਹੜਾ ਕਿ ਪੰਜਾਬ ਦੀ ਖੇਤੀਬਾੜੀ ਯੂਨੀਵਰਸਿਟੀ ਦੀ ਸਥਾਪਨਾ ਕਦੋਂ ਕੀਤੀ ਗਈ? 1956 ਦੇ ਵਿੱਚ, 1962 ਦੇ ਵਿੱਚ, 1966 ਦੇ ਵਿੱਚ, 1972 ਦੇ ਵਿੱਚ। ਰਾਈਟ ਜਿਹੜਾ ਇਹਦਾ ਆਨਸਰ ਹੈ ਜੀ, ਉਹ 1962 ਹੈ, ਜਿਹੜਾ ਕਿ ਆੜਾ ਆਪਸ਼ਨ ਦੇ ਵਿੱਚ ਹੈ। 1962 ਦੇ ਵਿੱਚ ਪੰਜਾਬ ਖੇਤੀਬਾੜੀ ਯੂਨੀਵਰਸਿਟੀ ਦੀ ਸਥਾਪਨਾ ਕੀਤੀ ਗਈ। 9 ਨੰਬਰ MCQ ਆਪਣੇ ਕੋਲੇ, ਜਿਹੜਾ ਕਿ ਪੰਜਾਬ ਦੀ ਵਪਾਰਕ ਫਸਲ ਕਿਹੜੀ ਹੈ, ਆਪਾਂ ਨੇ ਦੱਸਣਾ ਹੈ। ਕਣਕ, ਚਾਵਲ, ਗੰਨਾ, ਮੱਕੀ। ਚਾਰ ਆਪਣੇ ਕੋਲੇ ਆਪਸ਼ਨਾਂ ਨੇ। ਵਪਾਰਕ ਫਸਲ ਮੱਕੀ ਜਿਹੜੀ ਪੰਜਾਬ ਦੀ ਵਪਾਰਕ ਫਸਲ ਹੈ। ਸੱਸਾ ਜਿਹੜਾ ਰਾਈਟ ਆਨਸਰ ਹੈ ਜੀ 9 ਨੰਬਰ MCQ ਦਾ। ਅਗਲਾ ਸਵਾਲ ਆਪਣੇ ਕੋਲੇ 10 ਨੰਬਰ MCQ, ਸੰਸਾਰ ਦੇ ਕੁੱਲ ਖੇਤਰਫਲ ਦਾ ਕਿੰਨਵਾਂ ਹਿੱਸਾ ਪੰਜਾਬ ਅਧੀਨ ਹੈ? ਸੰਸਾਰ ਦੇ ਕੁੱਲ ਖੇਤਰਫਲ ਦਾ ਕਿੰਨਵਾਂ ਹਿੱਸਾ ਪੰਜਾਬ ਅਧੀਨ ਹੈ? ਚਾਰ ਆਪਸ਼ਨਾਂ ਨੇ ਆਪਣੇ ਕੋਲੇ, 1%, 0.50%, 0.45%, 0.33%। ਰਾਈਟ ਜਿਹੜਾ ਇਹਦਾ ਆਨਸਰ ਹੈ ਜੀ, ਉਹ 0.33% ਜਿਹੜਾ ਸੰਸਾਰ ਦਾ ਖੇਤਰਫਲ ਦਾ ਹਿੱਸਾ ਹੈ ਜਿਹੜਾ ਪੰਜਾਬ ਦੇ ਅਧੀਨ ਹੈ। ਸੱਸਾ ਜਿਹੜਾ ਰਾਈਟ ਆਨਸਰ ਹੈ ਜੀ ਇੱਥੇ 10 ਨੰਬਰ MCQ ਦਾ। ਅਗਲਾ ਜਿਹੜਾ ਸਵਾਲ ਹੈ ਤੁਹਾਡੇ ਕੋਲੇ, ਪ੍ਰਤੀ ਹੈਕਟੇਅਰ ਸਭ ਤੋਂ ਵੱਧ ਚਾਵਲ ਪੈਦਾ ਕਰਨ ਵਿੱਚ ਭਾਰਤ ਵਿੱਚ ਪੰਜਾਬ ਦਾ ਕਿੰਨਵਾਂ ਸਥਾਨ ਹੈ? ਚਾਰ ਆਪਸ਼ਨਾਂ ਨੇ ਆਪਣੇ ਕੋਲੇ, ਚੌਥਾ, ਤੀਜਾ, ਦੂਜਾ ਜਾਂ ਪਹਿਲਾ। ਰਾਈਟ ਜਿਹੜਾ ਇਹਦਾ ਆਨਸਰ ਹੈ ਜੀ, ਉਹ ਪ੍ਰਤੀ ਹੈਕਟੇਅਰ ਸਭ ਤੋਂ ਵੱਧ ਚਾਵਲ ਪੈਦਾ ਕਰਨ ਵਿੱਚ ਭਾਰਤ ਵਿੱਚ ਪੰਜਾਬ ਦਾ ਜਿਹੜਾ ਉਹ ਪਹਿਲਾ ਸਥਾਨ ਹੈ। ਪ੍ਰਤੀ ਹੈਕਟੇਅਰ ਦੀ ਗੱਲ ਹੋ ਰਹੀ ਹੈ ਇੱਥੇ। ਸੱਸਾ ਜਿਹੜਾ ਰਾਈਟ ਆਨਸਰ ਹੈ ਜੀ। ਚਾਵਲ ਦੀ ਪੈਦਾਵਾਰ ਦੇ ਵਿੱਚ ਪ੍ਰਤੀ ਹੈਕਟੇਅਰ ਪੰਜਾਬ ਸਭ ਤੋਂ ਵੱਧ ਪੈਦਾਵਾਰ ਦਿੰਦਾ।
ਅਗਲਾ ਸਵਾਲ 12 ਨੰਬਰ ਆਪਣੀ ਸਕਰੀਨ ਤੇ ਹੈ, ਜਿਹੜਾ ਕਿ ਪੰਜਾਬ ਦੁਨੀਆ ਦਾ ਕਿੰਨੇ ਪ੍ਰਤੀਸ਼ਤ ਕਣਕ ਪੈਦਾ ਕਰਦਾ ਹੈ? ਆਪਾਂ ਨੇ ਦੱਸਣਾ ਹੈ ਪੰਜਾਬ ਦੁਨੀਆ ਦੀ ਕਿੰਨੇ ਪ੍ਰਤੀਸ਼ਤ ਕਣਕ ਪੈਦਾ ਕਰਦਾ ਹੈ। ਚਾਰ ਆਪਸ਼ਨਾਂ ਨੇ, 2%, 3%, 3.45% ਜਾਂ 1.75%। ਰਾਈਟ ਜਿਹੜਾ ਇਹਦਾ ਆਨਸਰ ਹੈ ਜੀ, ਪੰਜਾਬ ਜਿਹੜਾ 2% ਕਣਕ ਜਿਹੜੀ ਪੈਦਾ ਕਰਦਾ ਹੈ ਦੁਨੀਆ ਦੀ। ਊੜਾ ਜਿਹੜਾ ਰਾਈਟ ਆਨਸਰ ਹੈ ਜੀ ਇੱਥੇ। ਪੰਜਾਬ ਜੰਗਲ ਵਿਕਾਸ ਕਾਰਪੋਰੇਸ਼ਨ ਦਾ ਦਫ਼ਤਰ ਕਿੱਥੇ ਹੈ? ਆਪਾਂ ਨੇ ਦੱਸਣਾ ਪੰਜਾਬ ਜੰਗਲ ਵਿਕਾਸ ਕਾਰਪੋਰੇਸ਼ਨ ਦਾ ਦਫ਼ਤਰ। ਚਾਰ ਜ਼ਿਲ੍ਹੇ ਨੇ ਆਪਣੇ ਕੋਲੇ, ਹੁਸ਼ਿਆਰਪੁਰ, ਚੰਡੀਗੜ੍ਹ, ਮੋਹਾਲੀ ਤੇ ਰੂਪਨਗਰ। ਰਾਈਟ ਜਿਹੜਾ ਇਹਦਾ ਆਨਸਰ ਹੈ ਜੀ, ਪੰਜਾਬ ਜੰਗਲ ਵਿਕਾਸ ਕਾਰਪੋਰੇਸ਼ਨ ਦਾ ਜਿਹੜਾ ਦਫ਼ਤਰ ਹੈ ਉਹ ਮੋਹਾਲੀ ਵਿਖੇ ਹੈ। ਈੜੀ ਜਿਹੜਾ ਰਾਈਟ ਆਨਸਰ ਹੈ ਜੀ 13 ਨੰਬਰ MCQ ਦਾ। ਪੰਜਾਬ ਸਿੰਚਾਈ ਵਿਭਾਗ ਦੀ ਸਥਾਪਨਾ ਕਦੋਂ ਕੀਤੀ ਗਈ? 14 ਨੰਬਰ MCQ ਆਪਣੀ ਸਕਰੀਨ ਤੇ ਹੈ। ਸਾਲ ਦੱਸਣਾ ਆਪਾਂ ਨੇ, 1849 ਦੇ ਵਿੱਚ, 1949 ਦੇ ਵਿੱਚ, 1959 ਦੇ ਵਿੱਚ, 1969 ਦੇ ਵਿੱਚ। ਰਾਈਟ ਜਿਹੜਾ ਇਹਦਾ ਆਨਸਰ ਹੈ ਜੀ, ਉਹ 1849 ਦੇ ਵਿੱਚ ਪੰਜਾਬ ਸਿੰਚਾਈ ਵਿਭਾਗ ਦੀ ਜਿਹੜੀ ਸਥਾਪਨਾ ਕੀਤੀ ਗਈ ਸੀ। ਊੜਾ ਜਿਹੜਾ ਰਾਈਟ ਆਨਸਰ ਹੈ ਜੀ ਇੱਥੇ। ਪੰਜਾਬ ਦੁਨੀਆ ਦਾ ਕਿੰਨੇ ਪ੍ਰਤੀਸ਼ਤ ਜਿਹੜਾ ਕਪਾਹ ਪੈਦਾ ਕਰਦਾ ਹੈ? ਆਪਸ਼ਨਾਂ ਨੇ ਆਪਣੇ ਕੋਲੇ 3%, 1%, 4% ਜਾਂ 2%। ਪੰਜਾਬ ਜਿਹੜਾ ਦੁਨੀਆ ਦੀ 2% ਕਪਾਹ ਜਿਹੜੀ ਪੈਦਾ ਕਰਦਾ ਹੈ। ਸੱਸਾ ਜਿਹੜਾ ਰਾਈਟ ਆਨਸਰ ਹੈ ਜੀ ਇੱਥੇ 15 ਨੰਬਰ MCQ ਦਾ। ਪੰਜਾਬ ਵਿੱਚ ਪ੍ਰਤੀ ਹੈਕਟੇਅਰ ਖਾਦ ਦੀ ਵਰਤੋਂ ਕਿੰਨੀ ਹੁੰਦੀ ਹੈ? 90%, 92%, 100% ਜਾਂ 88%। 16 ਨੰਬਰ MCQ ਹੈ ਜਿਹੜਾ ਕਿ ਪੰਜਾਬ ਵਿੱਚ ਪ੍ਰਤੀ ਹੈਕਟੇਅਰ ਖਾਦ ਦੀ ਵਰਤੋਂ ਕਿੰਨੀ ਹੁੰਦੀ ਹੈ? ਰਾਈਟ ਜਿਹੜਾ ਇਹਦਾ ਆਨਸਰ ਹੈ ਜੀ, ਉਹ 88% ਜਿਹੜੀ ਪੰਜਾਬ ਵਿੱਚ ਪ੍ਰਤੀ ਹੈਕਟੇਅਰ ਖਾਦ ਦੀ ਵਰਤੋਂ ਹੁੰਦੀ ਹੈ। ਸੱਸਾ ਜਿਹੜਾ ਰਾਈਟ ਆਨਸਰ ਹੈ ਜੀ ਇੱਥੇ। ਪੰਜਾਬ ਵਿੱਚ ਸਭ ਤੋਂ ਵੱਧ ਕਿਹੜੀ ਫਸਲ ਦੀ ਪੈਦਾਵਾਰ ਹੁੰਦੀ ਹੈ? ਪੰਜਾਬ ਵਿੱਚ ਸਭ ਤੋਂ ਵੱਧ ਕਿਹੜੀ ਫਸਲ ਦੀ ਪੈਦਾਵਾਰ ਹੁੰਦੀ ਹੈ? ਚਾਵਲ, ਗੰਨਾ, ਕਣਕ ਤੇ ਮੱਕੀ। ਚਾਰ ਆਪਣੇ ਕੋਲੇ ਆਪਸ਼ਨਾਂ ਨੇ। ਚਾਵਲ ਦੀ ਸਾਰਿਆਂ ਨਾਲੋਂ ਵੱਧ ਪੈਦਾਵਾਰ ਹੁੰਦੀ ਹੈ ਪੰਜਾਬ ਵਿੱਚ। ਜੇ ਫਸਲਾਂ ਦੀ ਗੱਲ ਕਰੀਏ, ਚਾਵਲ ਦੀ ਫਸਲ ਸਾਰਿਆਂ ਨਾਲੋਂ ਵੱਧ ਹੁੰਦੀ ਹੈ। ਊੜਾ ਜਿਹੜਾ ਰਾਈਟ ਆਨਸਰ ਹੈ ਜੀ।
ਮਸ਼ਰੂਮ ਦੀ ਜਿਹੜੀ ਪੈਦਾਵਾਰ ਵਿੱਚ ਪੰਜਾਬ ਦਾ ਭਾਰਤ ਵਿੱਚ ਕਿੰਨਵਾਂ ਸਥਾਨ ਹੈ, ਆਪਾਂ ਨੇ ਦੱਸਣਾ ਹੈ। ਚਾਰ ਆਪਣੇ ਕੋਲੇ ਆਪਸ਼ਨਾਂ ਨੇ, ਚੌਥਾ, ਦੂਜਾ, ਤੀਜਾ ਤੇ ਪਹਿਲਾ। ਮਸ਼ਰੂਮ ਦੀ ਜਿਹੜੀ ਪੈਦਾਵਾਰ ਦੇ ਵਿੱਚ ਪੰਜਾਬ ਦਾ ਪਹਿਲਾ ਸਥਾਨ ਹੈ। ਸੱਸਾ ਜਿਹੜਾ ਇੱਥੇ ਰਾਈਟ ਆਨਸਰ ਹੈ ਜੀ 18 ਨੰਬਰ MCQ ਦਾ। ਰੱਬੀ ਦੀ ਫਸਲ ਕਦੋਂ ਬੀਜੀ ਜਾਂਦੀ ਹੈ? ਸਰਦੀਆਂ ਵਿੱਚ, ਪਤਝੜ ਵਿੱਚ, ਗਰਮੀਆਂ ਵਿੱਚ, ਬਸੰਤ ਵਿੱਚ। ਚਾਰ ਆਪਣੇ ਕੋਲੇ ਆਪਸ਼ਨਾਂ ਨੇ। ਰਾਈਟ ਜਿਹੜਾ ਇਹਦਾ ਆਨਸਰ ਹੈ ਜੀ, ਉਹ ਸਰਦੀਆਂ ਵਿੱਚ ਜਿਹੜੀ ਰੱਬੀ ਦੀ ਫਸਲ ਬੀਜੀ ਜਾਂਦੀ ਹੈ। ਇਹ ਜਿਹੜਾ ਰਾਈਟ ਆਨਸਰ ਹੈ ਜੀ ਇੱਥੇ। 20 ਨੰਬਰ MCQ ਆਪਣੇ ਕੋਲੇ, ਪੰਜਾਬ ਵਿੱਚ ਤੰਬਾਕੂ ਦੀ ਖੇਤੀ ਕਿਹੜੇ ਜ਼ਿਲ੍ਹੇ ਵਿੱਚ ਕੀਤੀ ਜਾਂਦੀ ਹੈ? ਫਾਜ਼ਿਲਕਾ, ਹੁਸ਼ਿਆਰਪੁਰ, ਲੁਧਿਆਣਾ, ਸੰਗਰੂਰ। ਚਾਰ ਆਪਣੇ ਕੋਲੇ ਆਪਸ਼ਨਾਂ ਨੇ। ਪੰਜਾਬ ਵਿੱਚ ਜਿਹੜੀ ਤੰਬਾਕੂ ਦੀ ਖੇਤੀ ਕੀਤੀ ਜਾਂਦੀ ਹੈ, ਉਹ ਹੁਸ਼ਿਆਰਪੁਰ ਵਿੱਚ ਕੀਤੀ ਜਾਂਦੀ ਹੈ, ਜਿਹੜਾ ਕਿ ਆੜਾ ਆਪਸ਼ਨ ਦੇ ਵਿੱਚ ਹੈ। ਰਾਈਟ ਆਨਸਰ ਹੈ ਜੀ ਇਹਦਾ, ਹੁਸ਼ਿਆਰਪੁਰ ਦੇ ਵਿੱਚ ਤੰਬਾਕੂ ਦੀ ਖੇਤੀ ਕੀਤੀ ਜਾਂਦੀ ਹੈ। ਇਸ ਦੇ ਨਾਲ ਹੀ ਅੱਜ ਦਾ ਪੰਜਾਬ GK ਦਾ ਖੇਤੀਬਾੜੀ ਨਾਲ ਸੰਬੰਧਿਤ MCQ ਦੀ ਕਲਾਸ ਇੱਥੇ ਹੀ ਸਮਾਪਤ ਹੁੰਦੀ ਹੈ। ਜੇਕਰ ਤੁਸੀਂ ਸਾਡਾ ਚੈਨਲ ਸਬਸਕ੍ਰਾਈਬ ਨਹੀਂ ਕੀਤਾ ਤਾਂ ਜ਼ਰੂਰ ਕਰ ਲਓ। ਬਹੁਤ ਬਹੁਤ ਧੰਨਵਾਦ।